DSP ਮੈਡਮ ਬਾਰੇ ਦੱਸਿਓ ਮਿੰਟੂ ਜੀ। ਕੱਲ੍ਹ ਜਿਹੜੀ ਗੱਲ ਚੱਲਦੇ ਚੱਲਦੇ ਪ੍ਰੋਗਰਾਮ ਦੇ ਵਿੱਚ ਇੱਕ ਖਬਰ ਆਈ ਸੀ ਨਾਭੇ ਵਾਲੀ, ਕਿਸਾਨਾਂ ਦੇ ਵਿੱਚ ਜਿਹੜਾ ਤੇ ਪੁਲਿਸ ਦੇ ਵਿੱਚ ਜਿਹੜਾ ਕਹਿ ਲਓ ਕਿ ਖੈਬੜਬਾਜੀ ਹੋਈ ਸੀ, ਉਹਦੇ 'ਚ ਵੈਸੇ ਤੇ ਕਹਿ ਰਹੇ ਨੇ ਕਿ ਬਈ ਸਮਝੌਤਾ ਹੋ ਗਿਆ, ਪਰ ਉਹ ਸਮਝੌਤਾ ਕਿਵੇਂ ਹੋਇਆ, ਕਿਸ ਬੇਸ ਤੇ ਹੋਇਆ, ਥੋੜ੍ਹੀ ਉਹਦੀ ਜਾਣਕਾਰੀ ਦਿਓ, ਫਿਰ ਆਪਾਂ ਅੱਗੇ ਨੂੰ ਚੱਲਦੇ ਹਾਂ।
ਦੇਖੋ, ਸਮਝੌਤਾ ਹੋ ਗਿਆ ਤੇ ਚੰਗੀ ਗੱਲ ਆ, ਕਿਉਂਕਿ ਇਹ ਟਕਰਾਅ ਫਿਰ ਗਾਂਹ ਵੱਧਦਾ ਤੁਰਿਆ ਜਾਂਦਾ ਹੁੰਦਾ।
ਵੱਧਦਾ ਜਾਂਦਾ ਜੀ।
ਟਕਰਾਅ ਤੇ ਇੱਕ ਡੱਲੇਵਾਲ ਤੇ ਉਗਰਾਹਾਂ ਦਾ ਨਹੀਂ ਟਲਿਆ, ਉਹ ਵੀ ਬੜਾ ਤਗੜਾ ਹੋ ਰਿਹਾ।
ਹੂੰ।
ਉਹ ਉਹਨਾਂ ਤੇ ਦੋਸ਼, ਉਹ ਉਹਨਾਂ ਤੇ ਦੋਸ਼, ਦੋਨੇ ਬਜ਼ੁਰਗ ਨੇਤਾ ਨੇ, ਸਾਰੀ ਜ਼ਿੰਦਗੀ ਸੰਘਰਸ਼ਾਂ ਦੇ ਪਾਂਦੀ ਰਹੇ ਆ।
ਜੀ। ਹੂੰ।
ਮੈਂ ਹੁਣ ਇੱਕ ਨਿਊਜ਼ ਵੈਬਸਾਈਟ ਤੇ, ਨਿਊਜ਼ ਵੈਬਸਾਈਟਾਂ ਵਾਲੇ ਵੀ ਕੰਮ ਬੜਾ ਖਿੱਚ ਕੇ ਰੱਖਦੇ ਆ, ਉੱਤੇ ਫੋਟੋ ਡੱਲੇਵਾਲ ਸਾਹਿਬ ਦੀ, ਹੇਠਾਂ ਉਗਰਾਹਾਂ ਦੀ, ਇੱਕ ਬਿਆਨ ਉਹਨਾਂ ਦਾ, ਇੱਕ ਬਿਆਨ ਉਹਨਾਂ ਦਾ।
ਹੂੰ।
ਮੇਰੇ ਕੋਲ ਹੁਣੇ ਹੀ ਥੋੜ੍ਹੀ ਦੇਰ ਪਹਿਲਾਂ ਇੱਕ ਬੜਾ ਮਤਲਬ ਕਿ ਇੰਟੈਲੀਜੈਂਟ ਮੁੰਡਾ ਹੈ, ਇਕਨੋਮਿਕਸ ਦੇ ਵਿੱਚ PhD, ਉਹ ਮੇਰੇ ਕੋਲ ਆਇਆ, ਦਿਲਦਾਰ ਆਦਮੀ ਹੈ, ਮੇਰੇ ਨਾਲ ਪ੍ਰੇਮ ਹੈ, ਤੇ ਅਸੀਂ ਹਾਂ ਹੀ ਗੱਲਾਂ ਕਰਦੇ ਪਏ ਸੀਗੇ।
ਜੀ। ਹੂੰ।
ਉਹ ਕਹਿੰਦਾ, ਵੀਰੇ ਤੁਹਾਡੀ ਪੱਤਰਕਾਰਤਾ ਇਹੀ ਰਹਿ ਗਈ ਆ, ਉਹ ਅਰਲੀ ਜਿਹੀ ਲੈ ਕੇ ਉਹਦੇ ਮੂੰਹ ਦੇ ਅੱਗੇ ਤੁੰਨ ਦਿੰਦਾ ਕਿ ਕੀ ਕਹਿਣਾ ਚਾਹੋਗੇ ਫਲਾਣੇ ਬਾਰੇ, ਉਹ ਕਹਿ ਦਿੰਦਾ, ਫਿਰ ਅਰਲੀ ਜਿਹੀ ਲੈ ਕੇ ਦੂਜੇ ਕੋਲੇ ਚਲੇ ਜਾਂਦੇ ਆ ਕਿ ਹੁਣ ਜੀ ਉਹਨੇ ਉਹ ਕਿਹਾ ਤੇ ਤੁਸੀਂ ਹੁਣ ਕੀ ਕਹਿਣਾ ਚਾਹੋਗੇ।
<laughs> ਜੀ। ਹੂੰ। ਤੁਸੀਂ ਉਹਨੂੰ ਕੀ ਜਵਾਬ ਦਿਓਗੇ?
ਮੈਂ ਕਿਹਾ ਵੀਰੇ ਹਾਂ ਠੀਕ ਹੈ ਤੁਹਾਡੀ ਗੱਲ, ਚਲੋ ਆਪਾਂ ਸਹਿਮਤ ਹਾਂ ਵੀ ਹਰੇਕ ਬੰਦਾ ਆਪਦੇ ਢੰਗ ਨਾਲ ਕੰਮ ਕਰੀ ਜਾਂਦਾ, ਪਰ ਸਟੇਟਮੈਂਟਾਂ ਜਦੋਂ ਆਉਂਦੀਆਂ ਤਾਂ ਪੱਤਰਕਾਰਾਂ ਨੇ ਤਾਂ ਪੇਸ਼ ਕਰਨੀਆਂ ਹੀ ਕਰਨੀਆਂ ਨੇ।
ਹੂੰ। ਜੀ। ਹਾਂ।
ਹੁਣ ਇਹ ਜਿਹੜਾ ਕੰਮ ਚੱਲਿਆ ਉੱਥੇ ਨਾਭੇ ਵਾਲਾ, ਇਹਨੂੰ ਸਮਝਣ ਦੀ ਜ਼ਰੂਰਤ ਹੈ। ਇਹ ਪੱਪੂ ਦਾ ਹੀ ਪੰਗਾ ਹੈ।
ਹੂੰ।
ਪੱਪੂ ਨੂੰ ਜਾਣਦੇ ਹੋ ਨਾ ਤੁਸੀਂ?
ਜੀ ਜੀ, ਪੱਪੂ ਨੂੰ ਕੌਣ ਨਹੀਂ ਜਾਣਦਾ, ਤੇ ਸਾਰੇ ਜਾਣਦੇ ਹੋ, ਉਹਨੂੰ ਸਾਰੇ ਜਾਣਦੇ ਨੇ।
ਕਿਹੜਾ ਸਾਡਾ ਨਾਂ ਨਹੀਂ ਜਾਣਦਾ ਹੈ ਕੋਈ ਪੱਪੂ ਦੇ ਹਾਣ ਦਾ, ਕਿਹੜਾ ਸਾਡਾ ਨਾਂ ਨਹੀਂ ਜਾਣਦਾ।
ਹੂੰ।
ਪੱਪੂ ਦਾ ਰੌਲਾ ਪੈ ਗਿਆ ਟਰਾਲੀਆਂ ਦਾ, ਤੇ ਟਰਾਲੀਆਂ ਦਾ ਰੌਲਾ ਐਸਾ ਪਿਆ ਜਨਾਬ ਕਿ ਉਹਦੇ ਪਹਿਲਾਂ ਤੇ ਅੱਗੇ ਜਾ ਕੇ ਟਿਕਾਣੇ ਦੇ ਧਰਨਾ ਲੱਗਾ ਕਿ ਸਾਨੂੰ ਵਿਖਾ।
ਹੂੰ। ਜੀ। ਹੂੰ।
ਉਹ ਕਹਿੰਦਾ ਨਾ ਨਾ ਬਈ ਐਂਟਰੀ ਬੰਦ ਹੈ, ਇੱਥੇ ਨਹੀਂ ਐਂਟਰੀ ਉਂਟਰੀ ਹੁੰਦੀ।
ਜੀ। ਹੂੰ ਹੂੰ।
ਪੁਲਿਸ ਪਲਸ ਵਾਲੇ ਨਾਲ ਲਿਜਾ ਕੇ ਤੇ ਜਦੋਂ ਵੇਖਿਆ ਤੇ ਕਿਤੇ ਹੁੱਕ ਪਈ ਆ ਟਰਾਲੀ ਦੀ, ਕਿਤੇ ਟਾਇਰ ਪਏ ਆ।
ਟਾਇਰ ਪਏ ਆ। ਹੂੰ।
ਤੇ ਟਾਇਰ ਤੇ ਉਹਨੇ ਲੌਜਿਕ ਹੀ ਬੜਾ ਤਕੜਾ ਦਿੱਤਾ। ਉਹਨੇ ਆਖਿਆ ਇੱਥੇ ਮੈਂ ਤੇ ਨਗਰ ਕੌਂਸਲ ਦੀਆਂ ਟਰਾਲੀਆਂ ਠੀਕ ਕਰਨਾ ਵਾ, ਤੇ ਜੇ ਕੋਈ ਟਾਇਰ ਟੂਰ ਪੁਰਾਣਾ ਹੋਵੇ ਵੀ ਕੰਡਮ ਆ ਤੇ ਮੈਂ ਚੜ੍ਹਾ ਦਿੰਦਾ ਵੀ ਕੰਮ ਨਾ ਰੁਕੇ, ਸੇਵਾ ਜਾਰੀ ਰਹੇ, ਯਾਨੀ ਭਲਾਈ ਕੀ ਸਪਲਾਈ ਕਰਦਾ ਪੱਪੂ।
ਜੀ। ਹੂੰ ਹੂੰ।
ਪੱਪੂ ਪਾਣੀ ਨਹੀਂ ਸੀ ਪੈਰਾਂ ਤੇ ਪੈਣ ਦਿੰਦਾ ਜੀ।
ਹੂੰ। ਜੀ, ਜ਼ੋਰ ਬਹੁਤ ਲੱਗਿਆ ਪਹਿਲਾਂ ਤੇ।
ਫਿਰ ਉਹ ਕਰ ਕਰਾ ਕੇ ਚਲੋ ਉਹਦਾ ਜਿਹੜਾ ਕੋਈ ਮੁਕੱਦਮਾ ਹੋਇਆ, ਉਹ ਤੋਂ ਬਾਅਦ ਉਹਨੂੰ ਜ਼ਮਾਨਤ ਮਿਲ ਗਈ।
ਹੂੰ।
ਹੁਣ ਇਹ ਜਥੇਬੰਦੀਆਂ ਕਹਿੰਦੀਆਂ ਸਨ, ਕਿਉਂਕਿ ਕੱਲ੍ਹ ਜਦੋਂ ਆਪਾਂ ਪ੍ਰੋਗਰਾਮ ਸ਼ੁਰੂ ਕੀਤਾ ਉਦੋਂ ਇਹ ਖਬਰ ਆਈ, ਸਾਨੂੰ ਇਹਦੀ ਡੂੰਘਾਈ ਦਾ ਕੋਈ ਪਤਾ ਨਹੀਂ ਸੀ, ਨਾ ਹੀ ਇਹ ਲੱਗ ਰਿਹਾ ਸੀ ਕਿ ਪਤਾ ਕਿ ਕੌਣ ਕੀ ਕਹਿ ਰਿਹਾ, ਕੌਣ ਕਿਹਦੇ ਨਾਲ ਕੀ ਕਰ ਗਿਆ।
ਹਾਂਜੀ। ਪਤਾ ਨਹੀਂ ਸੀ ਪਤਾ। ਹਾਂਜੀ। ਹੂੰ।
ਅੱਛਾ, ਹੁਣ ਜਿਹੜਾ ਪਤਾ ਲੱਗਿਆ ਕਿ ਅਸਲ ਦੇ ਵਿੱਚ ਜਥੇਬੰਦੀਆਂ ਚਾਹੁੰਦੀਆਂ ਸਨ ਕਿ ਇਹਦੇ ਤੇ ਇੱਕ ਮਾਮਲਾ ਹੋਰ ਬਣਦਾ, ਉਹ ਦਰਜ ਕੀਤਾ ਜਾਵੇ।
ਜੀ।
ਪਹਿਲੀ ਗੱਲ ਤੇ ਇਹ ਆ ਕਿ ਪੁਲਿਸ ਨੂੰ ਬਹੁਤ ਪਹਿਲਾਂ ਕਾਰਵਾਈ ਕਰਕੇ ਜੋ ਜਥੇਬੰਦੀਆਂ ਚਾਹੁੰਦੀਆਂ ਸਨ ਸੰਤੁਸ਼ਟੀ ਕਰਵਾਉਂਦੇ, ਮਸਲਾ ਹੀ ਨਾ ਆਵੇ ਇੱਥੋਂ ਤੱਕ।
ਹੂੰ। ਜੀ।
ਅੱਛਾ, ਉਹਦੇ ਬਾਅਦ ਹੋਇਆ ਕੀ ਆ ਕਿ ਇਹ ਧਰਨੇ ਤੇ ਬੈਠੇ, ਧਰਨੇ ਤੇ ਬੈਠੇ ਆ ਤਾਂ DSP ਸਾਹਿਬਾਂ ਜੋ ਮਨਦੀਪ ਕੌਰ
ਜੀ,
ਉਹਦਾ ਅੱਡ ਵਰਸ਼ਨ ਸੀ, ਇਹਨਾਂ ਦਾ ਅੱਡ ਵਰਸ਼ਨ ਸੀ। ਇਹ ਕਹਿੰਦੇ ਕਿ ਸਾਡਾ ਇਹਨਾਂ ਨੇ ਲੀੜੇ ਪਾੜ ਤੇ ਪੱਗਾਂ ਲਾਤੀਆਂ, ਮਤਲਬ ਕਿ ਚੁੱਕੋ ਥੱਲੀ ਦੇ ਵਿੱਚ ਗੱਡੀ ਉੱਤੇ ਚੜਾਉਣ ਦਾ ਯਤਨ ਕੀਤਾ।
ਹੂੰ ਜੀ ਜੀ ਧੱਕਾ ਮੁੱਕੀ ਹੋਈ। ਹੂੰ
ਉਹ ਜੋ DSP ਸਾਹਿਬ ਹੈ ਉਹਦੇ ਅੱਡ ਤਰਕ ਸੀ, ਉਹ ਤੇ ਬੜੇ ਖਤਰਨਾਕ ਸ਼ਬਦ ਬੋਲ ਰਹੀ ਸੀ ਕਿ ਇਹ ਤਾਂ ਗੁੰਡੇ ਆ ਜੀ, ਫਲਾਂ ਢਮਕਾ।
ਹੂੰ
ਅਕਸਰ ਤੁਹਾਨੂੰ ਪਤਾ ਮਾਨ ਸਾਹਿਬ ਵੀ ਇਸ ਤਰ੍ਹਾਂ ਦੇ ਸ਼ਬਦ ਅੱਜ ਕੱਲ੍ਹ ਸਿੱਧੇ ਅਸਿੱਧੇ ਬੋਲ ਜਾਂਦੇ ਆ।
ਜੀ।
ਤਾਂ ਮਤਲਬ ਉਹ ਬਿਲਕੁਲ ਸਰਕਾਰ ਵਾਲੀ ਜਿਹੜੀ ਬੋਲੀ ਹੁੰਦੀ ਹੈ ਇੱਕ ਕਿਸੇ ਪੁਲਿਸ ਆਫੀਸਰ ਦੀ।
ਹੂੰ ਹੂੰ
ਪਰ ਮੈਂ ਕੱਲ੍ਹ ਵੀ ਕਿਹਾ ਸੀਗਾ ਕਿ ਜੇ ਕਿਸੇ ਕਿਸਾਨ ਦੀ ਪੱਗ ਲਹਿੰਦੀ ਆ ਉਹ ਵੀ ਮਾੜਾ ਹੈ, ਤੇ ਜੇ ਕੋਈ ਮੰਨ ਲਓ ਪੁਲਿਸ ਆਫੀਸਰ ਹੈ ਸਾਡੀ, ਉਹ ਵੀ ਬਈ ਵਰਦੀ ਜਿਹੜੀ ਹੈ ਨਾ ਉਹਦੀ, ਉਹ ਵੀ ਸਾਡੀ ਇੱਜ਼ਤ ਆ।
ਜੀ, ਬਿਲਕੁਲ। ਜੀ ਜੀ
ਸਾਡੇ ਲਈ ਤੇ ਮਾਣ ਵਾਲੀ ਗੱਲ ਹੈ ਨਾ ਕਿ ਬੱਚੀਆਂ ਅੱਜ ਕੱਲ੍ਹ ਥਾਣਾ ਸੰਭਾਲਦੀਆਂ, SHO ਲੱਗੀਆਂ ਨੇ।
ਹੂੰ ਬਿਲਕੁਲ।
ਕਦੇ ਅਸੀਂ 20 ਸਾਲ 30 ਸਾਲ ਪਹਿਲਾਂ ਸੋਚ ਹੀ ਨਹੀਂ ਸੀ ਸਕਦੇ।
ਹੂੰ ਜੀ ਹੁਣ ਬਹੁਤ ਬਹੁਤ ਸਾਰੀਆਂ ਨੇ।
DSP ਲੱਗੀਆਂ ਨੇ, SSP ਲੱਗੀਆਂ ਨੇ, ਹੁਣ ਤੇ ਬਹੁਤ ਵੱਡੇ ਰੈਂਕ ਤੇ ਗੁਰਪ੍ਰੀਤ ਕੌਰ ਦਿਓ ਵਰਗੀਆਂ ਬੈਠੀਆਂ ਨੇ।
ਜੀ ਜੀ
ਤਾਂ ਮਤਲਬ ਕਿ ਇਹ ਚੀਜ਼ ਇੱਥੋਂ ਤੱਕ ਨਹੀਂ ਸੀ ਜਾਣੀ ਚਾਹੀਦੀ। ਔਰ ਜਿਹੜਾ ਸਥਾਨਕ MLA ਆ, 4 ਦਿਨ ਪਹਿਲਾਂ ਤੇ ਵੀਡੀਓ ਪਾਈ ਜਾਂਦਾ ਸੀ ਦੇਵ ਮਾਨ ਜੀ ਕਿ ਭਾਈ ਮੈਂ ਪੱਪੂ ਦਾ ਸਾਥ ਨਹੀਂ ਦੇਵਾਂਗਾ, ਟਰਾਲੀ ਮਤਲਬ ਕਿ ਨਾਂ ਨਹੀਂ ਲਿਆ ਉਹਨਾਂ ਨੇ, ਟਰਾਲੀ ਮਤਲਬ ਕਿ ਇਹੋ ਜਿਹੇ ਕੰਮਾਂ 'ਚ ਅਸੀਂ ਸਾਥ ਨਹੀਂ ਦੇਵਾਂਗੇ ਕਿਸੇ ਦਾ।
ਬਿਲਕੁਲ। ਹੂੰ ਜੀ।
ਸਰ ਉਹਨਾਂ ਦੇ ਪੇਜ ਤੇ ਜਾ ਕੇ ਵੀਡੀਓ ਪਈਆਂ ਨੇ,
ਆਓ ਇਨਡਾਇਰੈਕਟਲੀ ਇਹੋ ਗੱਲ ਸੀ, ਇਹ ਤੁਸੀਂ ਜ਼ਿਕਰ ਵੀ ਕੀਤਾ ਸੀ ਉਸ ਦਿਨ ਵੀ।
ਮੈਂ ਜ਼ਿਕਰ ਵੀ ਕੀਤਾ ਸੀਗਾ ਕਿ ਇਹਨਾਂ ਦੇ ਸੁਰ ਥੋੜ੍ਹੇ ਥੋੜ੍ਹੇ ਬਦਲੇ ਨਜ਼ਰ ਆ ਰਹੇ।
ਹੂੰ ਹੂੰ ਜੀ।
ਫਿਰ ਉਸੇ ਪੱਪੂ ਦੀ ਸੁਪਤਨੀ ਦੇ ਬਰਖਲਾਫ ਇਹਨਾਂ ਨੇ ਲਾਮਬੰਦੀ ਵੀ ਸ਼ੁਰੂ ਕਰ ਦਿੱਤੀ, ਉਹਦਾ ਵੀ ਆਪਾਂ ਜ਼ਿਕਰ ਕੀਤਾ ਸੀਗਾ।
ਹੂੰ ਹੂੰ ਹਾਂਜੀ ਬਿਲਕੁਲ। ਅਸਤੀਫਾ ਤੱਕ ਲਿਆ ਬਾਅਦ ਚ ਇਹਨਾਂ ਨੇ।
ਕਾਉਂਸਲਰ ਵਗੈਰਾ ਇਕੱਠੇ ਕੀਤੇ ਸੀ, ਅਸਤੀਫੇ ਤੱਕ ਦੀ ਗੱਲ ਆਈ ਤੇ ਮੁੜ ਕੇ ਕਾਉਂਸਲਰ ਆਈ ਨਹੀਂ, ਉਹ ਚਰਚਾ ਹੋਈ।
ਹੂੰ ਜੀ।
ਅੱਛਾ, ਜਦੋਂ ਤੁਸੀਂ ਇਹ ਗੱਲ ਠੋਕ ਕੇ ਕਹਿੰਦੇ ਹੋ ਕਿ ਮੈਂ ਤੇ ਕਿਸਾਨ ਨਾਲ ਖਲੋਤਾ, ਜਦੋਂ MLA ਨਹੀਂ ਸੀ ਤਦ ਵੀ, ਜਦ ਹਾਂ ਤਦ ਵੀ, ਜੇ ਨਹੀਂ ਰਹਾਂਗਾ ਤੇ ਤਦ ਵੀ, ਤੇ ਫਿਰ ਇਹ ਨੌਬਤ ਹੀ ਨਹੀਂ ਹੋਣੀ ਚਾਹੀਦੀ।
ਹੂੰ ਜੀ ਤਦ ਵੀ ਬਿਲਕੁਲ। ਹੂੰ
ਦੇਵ ਮਾਨ ਸਾਹਿਬ ਤੁਸੀਂ ਉੱਥੇ ਨਹੀਂ, ਆਪਣਾ ਇੱਕ ਬੰਦਾ ਭੇਜੋ ਜੀ ਤੇ ਉਹਨਾਂ ਨੂੰ ਸੰਤੁਸ਼ਟ ਕਰਵਾਓ। ਜੋ DSP ਬੀਬੀ ਹੈ ਮਨਦੀਪ ਕੌਰ, ਬਈ ਤੁਸੀਂ ਉਹਨਾਂ ਨੂੰ ਕਹੋ ਕਿ ਹਾਂ ਭਾਈ ਇਹਦਾ ਮਸਲਾ ਹੱਲ ਕਰ ਦਿਓ।
ਜੀ। ਹੂੰ
ਹੁਣ ਹੋਇਆ ਕੀ ਕਿ ਅਖੀਰ ਦੋਨੇ ਹੀ ਧਿਰਾਂ ਇਸ ਗੱਲ ਤੇ ਸਹਿਮਤ ਹੋ ਗਈਆਂ ਕਿ ਨਾ ਸ਼ਿਕਾਇਤ ਅਸੀਂ ਦਈਏ ਤੇ ਨਾ ਅਸੀਂ ਦਈਏ।
ਹੂੰ
ਇਹਦਾ ਮਤਲਬ ਹੈ ਕਿ ਦੋਵੇਂ ਧਿਰਾਂ ਸਹਿਮਤ ਹੋ ਗਈਆਂ।
ਜੀ।
ਹੋ ਸਕਦਾ ਦੋਵੇਂ ਹੀ ਆਪੋ ਆਪਣੀ ਜਗ੍ਹਾ ਤੇ ਸੱਚੀਆਂ ਹੋਣ ਕਿ ਦੋਵਾਂ ਨੇ ਹੀ ਕੁਝ ਨਾ ਕੁਝ ਕੀਤਾ।
ਹੂੰ
ਅੱਛਾ ਚਲੋ ਸਹਿਮਤੀ ਹੋ ਗਈ, ਵਾਹ ਭਲੀ ਆ, ਠੀਕ ਆ। ਮੈਂ ਤੇ ਇਸ ਗੱਲ ਦੇ ਵਿੱਚ ਬਹੁਤ ਸੰਤੁਸ਼ਟ ਹੁੰਨਾ ਕਿ ਠੀਕ ਹੈ ਯਾਰ, ਅਖੀਰ ਤੇ ਆ ਕੇ ਖਲਾਰਾ ਨਿਬੜ ਜਾਂਦਾ।
ਜੀ। ਹੂੰ ਹੂੰ
ਹੁਣ ਜਿਹੜਾ ਪੱਪੂ ਆ ਉਹਦੇ ਤੇ ਮੁਕੱਦਮਾ ਵੀ ਦਰਜ ਹੋ ਗਿਆ।
ਜੀ।
ਜਿਹੜੇ ਦੋਨੇ ਮੁਕੱਦਮੇ ਆ ਉਹ CIA staff Patiala ਨੂੰ ਟਰਾਂਸਫਰ ਵੀ ਹੋ ਗਏ। ਲਓ ਆਹੀ ਗੱਲ ਸੀ ਨਾ,
ਆ ਉੱਥੇ ਪਹਿਲਾਂ ਹੀ ਇਹ ਨਿਬੜ ਜਾਣਾ ਤੇ ਆ ਗੱਲ ਹੀ ਨਹੀਂ ਵਿੱਚ ਆਉਣਾ ਹੀ ਨਹੀਂ ਸੀ ਯਾਰ ਜਿਹੜਾ ਇੰਨਾ ਖਲਾਰਾ ਪੈ ਗਿਆ।
ਮੈਂ ਵਾਰ-ਵਾਰ ਕਹਿੰਦਾ ਕਿ ਮੈਨੂੰ ਪਰਸਨਲੀ ਦੁੱਖ ਹੁੰਦਾ ਹੈ ਜੇ ਕਿਸੇ ਕਿਸਾਨ ਦੀ ਪੱਗ ਉਤਰਦੀ ਹੈ, ਬਜ਼ੁਰਗ ਦੀ ਪੱਗ ਉਤਰਦੀ ਹੈ, ਕੋਈ ਕੱਪੜਾ ਫਟਦਾ, ਯਾਰ ਦਿਲ ਨੂੰ ਦੁੱਖ ਪਹੁੰਚਦਾ।
ਹੂੰ। ਜੀ।
ਤੇ ਜਿਹੜੇ ਪੁਲਿਸ ਆਫੀਸਰ ਨੇ, ਸਾਡੇ ਬੱਚੇ ਬੱਚੀਆਂ ਹੀ ਨੇ, ਉਹ ਵੀ ਕੋਈ ਦੂਜੀ ਧਰਤੀ ਤੋਂ ਥੋੜੀ ਇੱਥੇ ਆਏ ਨੇ।
ਹੂੰ। ਜੀ।
ਸੋ ਇਸ ਵਾਸਤੇ ਇਹ ਜਿਹੜਾ ਸਾਰਾ ਕੰਮ ਹੋਇਆ ਹੈ, ਉਹ ਇੱਕ ਸਹਿਮਤੀ ਤੇ ਨਿਬੜਿਆ ਨਾ।
ਹੂੰ।
ਤੇ ਜਦੋਂ ਦੇਵ ਮਾਨ ਪਹਿਲਾਂ ਹੀ ਕਹਿ ਰਹੇ ਸੀ ਮੈਂ ਕਿਸਾਨਾਂ ਦੇ ਨਾਲ ਆ, ਤੇ ਤੁਹਾਨੂੰ ਇੱਥੋਂ ਤੱਕ ਨੌਬਤ ਨਹੀਂ ਸੀ ਆਉਣ ਦੇਣੀ ਚਾਹੀਦੀ, ਮੇਰਾ ਇਹ ਮੰਨਣਾ ਹੈ।
ਜੀ। ਬਿਲਕੁਲ ਬਿਲਕੁਲ ਮਿੰਟੂ ਜੀ। ਹਰਪ੍ਰੀਤ ਸਿੰਘ ਸਰਾਂ ਜੀ ਕਹਿ ਰਹੇ ਨੇ ਕਿ ਉਗਰਾਹਾਂ ਤੇ ਲੱਖਾਂ ਸਿਧਾਣਾ ਦਾ ਵੀ ਕਹਿੰਦੇ ਕਾਫੀ ਰੌਲਾ ਪਿਆ ਹੋਇਆ। ਤੇ ਇੱਕ ਕਮੈਂਟ ਮੈਂ ਥੋੜ੍ਹਾ ਜਿਹਾ ਹੋਰ ਖਬਰ ਤੋਂ ਹਟ ਕੇ ਪੜ੍ਹ ਦਿੰਦਾ। ਪਹਿਲਾਂ ਤੇ ਨਵਦੀਪ ਸਿੱਧੂ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਨਾਲ ਜੁੜਨ ਵਾਸਤੇ। ਕੱਪੜੇ ਸਬੱਬੀ ਮੇਲੇ ਹੋ ਗਏ ਆ ਜੀ, ਜਾਣ ਬੁੱਝ ਕੇ ਤੇ ਕੋਈ ਮੈਚ ਕਰਕੇ ਨਹੀਂ ਪਾਏ ਹੁੰਦੇ, ਕਈ ਵਾਰੀ ਹੋ ਜਾਂਦੀ ਮੈਚਿੰਗ। ਵਿਜੇ ਸਿੰਘ ਜੀ ਕਹਿ ਰਹੇ ਨੇ ਕਿ ਬਿਆਸ ਦੇ ਜਿਹੜੇ ਮੁਖੀ ਨੇ ਉਹ ਅਕਾਲੀ ਦਲ ਤੇ ਬੀਜੇਪੀ ਦੇ ਵਿੱਚ ਅਲਾਇੰਸ ਕਰਵਾਉਣ ਦਾ ਕਹਿੰਦੇ ਰੋਲ ਨਿਭਾ ਰਹੇ ਨੇ, ਕਿਉਂਕਿ ਮਜੀਠੀਆ ਸਾਹਿਬ ਨੂੰ ਵੀ ਮਿਲਣਾ ਉਹਨਾਂ ਨੇ।
ਦੇਖੋ, ਮੈਨੂੰ ਨਹੀਂ ਪਤਾ, ਅੱਜ ਸਵੇਰੇ ਖਬਰ ਮਿਲਦੀ ਹੈ ਸਾਨੂੰ ਕਿ 11 ਕੁ ਵਜੇ ਦੇ ਆਸ-ਪਾਸ ਗੁਰਿੰਦਰ ਸਿੰਘ ਢਿੱਲੋਂ ਜਾ ਰਹੇ ਨੇ ਜੇਲ੍ਹ ਦੇ ਵਿੱਚ ਮਜੀਠੀਏ ਨੂੰ ਮਿਲਣ।
ਹੂੰ। ਜੀ।
ਫਿਰ ਉਸ ਤੋਂ ਬਾਅਦ ਇੰਟਰਸਟਿੰਗ ਚੀਜ਼ ਇਹ ਕਿ ਸਾਡੀ ਜਾਣਕਾਰੀ ਦੇ ਮੁਤਾਬਕ ਕਿ ਉਹਨਾਂ 10 ਨਾਵਾਂ ਦੇ ਵਿੱਚ ਇਹਨਾਂ ਦਾ ਨਾਮ ਸ਼ਾਮਲ ਹੈ ਜਿਹੜੇ ਨਾਂ ਅਧਿਕਾਰਤ ਤੌਰ ਤੇ ਪ੍ਰਵਾਨ ਕੀਤੇ ਗਏ। ਦੇਖੋ, ਜੇਲ੍ਹ ਦਾ ਸਿਸਟਮ ਹੁਣ ਥੋੜਾ ਬਦਲ ਗਿਆ।
ਹੂੰ।
ਜਦ ਸਾਡੇ ਵਰਗੇ ਬੰਦ ਸੀਗੇ ਤਾਂ ਉਹਨਾਂ ਟਾਈਮਾਂ 'ਚ ਕੰਮ ਖੁੱਲ੍ਹਾ ਹੁੰਦਾ ਸੀ, ਜਦੋਂ ਮਰਜ਼ੀ ਜਾਓ, ਜਿੰਨੀਆਂ ਮਰਜ਼ੀ ਮੁਲਾਕਾਤਾਂ।
ਹੂੰ। ਜੀ ਜੀ।
2006-7 ਦੇ ਵਿੱਚ ਤੇ ਲੋਕ ਮੇਰੇ ਬਾਰੇ ਜਗਿਆਸਾ ਰੱਖਦੇ ਹੁੰਦੇ ਸੀ ਵੀ ਇਹ ਹੈ ਕੌਣ ਆ, ਵੀ ਇੰਨੀਆਂ ਮੁਲਾਕਾਤਾਂ, ਕਿਉਂਕਿ ਯਾਰ ਦੋਸਤ ਆਏ ਰਹਿੰਦੇ ਸੀਗੇ ਫਿਰੋਜ਼ਪੁਰ, ਤਾਂ ਮਤਲਬ ਮੇਰੇ ਨਾਲ ਦੇ ਤੋਂ ਪੁੱਛਿਆ ਜਾਂਦਾ ਸੀ, ਯਾਰ ਇਹ ਕੌਣ ਆ?
ਹੂੰ। ਜੀ।
ਮਲੰਗ ਹੀ ਆ ਬੰਦਾ ਤਾਂ, ਪਰ ਬਣੀ ਜ਼ਿਆਦਾ ਗੱਲ ਇਹ ਇੱਦਾਂ ਦੀ ਹੁੰਦੀ।
ਜੀ। ਹੂੰ।
ਹੁਣ।